ਵੈਗਨਾਰ ਗੱਡੀ ਆਈ ਸੀ ਮਲਹਾਰ ਰੋਡ ਤੋਂ, ਇਹ ਸਾਈਡ ਤੋਂ।
ਜੀ
ਉਹਨਾਂ ਦੇ ਨੰਬਰ ਪਲੇਟ ਹਾਈ ਸਿਕਿਉਰਿਟੀ ਨਹੀਂ ਸੀ ਲੱਗੀ ਹੋਈ ਤੇ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ, ਸਾਈਡ ਤੇ ਗੱਡੀ ਲਵਾਈ ਉਹਨਾਂ ਦੀ।
ਜੀ ਜੀ।
ਉਹਨਾਂ ਦੇ ਕਾਗਜ਼ ਚੈੱਕ ਕੀਤੇ ਗਏ ਤੇ ਉਹਨਾਂ ਕੋਲ ਨਾ ਹਾਈ ਸਿਕਿਉਰਿਟੀ ਨੰਬਰ ਪਲੇਟ ਦੀ ਨਾ ਅਪਲਾਈ ਕੀਤੀ ਸੀ, ਨਾ ਇੰਸ਼ੋਰੈਂਸ ਪੋਲੂਸ਼ਨ ਸੀ। ਉਹ ਡਰਿੰਕ ਕੀਤੀ ਸੀ ਬੰਦੇ ਨੇ ਜੀ, ਜਿਹੜਾ ਚਲਾ ਰਿਹਾ ਸੀਗਾ ਜੀ।
ਦੇਖੋ, ਉਹਨਾਂ ਨੇ ਇਲਜ਼ਾਮ ਲਗਾਏ ਨੇ ਗੱਡੀ 'ਚੋਂ ਉੱਤਰ ਕੇ ਵੀ ਉਹ ਕਹਿੰਦੇ ਵੀ ਤੁਸੀਂ ਚਲਾਨ ਤਾਂ, ਅਸੀਂ ਕਿਹਾ ਵੀ ਚਲਾਨ ਤਾਂ ਕੀ ਕਰਨਾ, ਵੀ ਤੁਸੀਂ ਪੰਜ ਸੌ ਰੁਪਈਆ ਲੈ ਲਓ।
ਬੜਾ ਰੋਲਾ ਸੁਣਿਆ, ਮੈਂ ਭੱਜਿਆ ਭੱਜਿਆ ਦੁਕਾਨ ਤੋਂ ਬਾਹਰ ਆਇਆ, ਕੀ ਗੱਲ ਹੋ ਗਈ?
ਜੀ ਜੀ
ਇੱਕ ਬਜ਼ੁਰਗ ਬਹੁਤ ਹੀ ਉੱਚੀ ਆਵਾਜ਼ 'ਚ ਬੋਲ ਰਿਹਾ ਸੀਗਾ ਕਿ ਤੁਸੀਂ ਰਿਸ਼ਵਤ ਲੈ ਰਹੇ ਹੋ, ਤੁਸੀਂ ਪੈਸੇ ਮੰਗ ਰਹੇ ਹੋ।
ਜੀ
ਜਦ ਕਿ ਇਹ ਮ- ਜਦੋਂ ਮੌਕੇ ਤੇ ਆ ਕੇ ਦੇਖਿਆ, ਏਐਸਆਈ ਸਾਹਿਬ ਨੇ ਚਲਾਨ ਕੱਟ ਚੁੱਕੇ ਸੀਗੇ ਤੇ ਉਹ ਕਹਿੰਦਾ ਜੀ ਤੁਸੀਂ ਠੇਕੇ ਕੋਈ ਭੱਜਿਆ ਮੈਨੂੰ ਪੈਸੇ ਕਢਵਾਉਣ ਲਈ ਤੇ ਮੈਂ ਪੈਸੇ ਲੈ ਕੇ ਆਇਆ, ਤੁਸੀਂ ਪੈਸੇ ਨਹੀਂ ਲੈ ਰਹੇ ਮੇਰੇ ਤੋਂ, ਤੁਸੀਂ ਚਲਾਨ ਕਿੱਦਾਂ ਕੱਟ ਸਕਦੇ ਹੋ ਮੇਰਾ, ਕਿ ਮੈਂ ਹਾਰਟ ਦਾ ਪੇਸ਼ੈਂਟ ਹਾਂ, ਤੁਸੀਂ ਮੇਰੇ ਨਾਲ ਧੱਕਾ ਕਰ ਰਹੇ ਹੋ, ਮੈਨੂੰ ਕੁਝ ਹੋ ਗਿਆ ਮੈਂ ਤੁਹਾਡੇ ਤੇ ਕਲੇਮ ਪਾ ਦੂੰਗਾ।
ਜੀ ਜੀ ਜੀ। ਤੇ ਜਿਹੜੇ ਇਲਜ਼ਾਮ ਲਗਾਏ ਗਏ ਨੇ ਵੀ ਤੁਸੀਂ ਦਾਰੂ ਪੀਤੀ ਹੋਈ ਆ, ਵੀ ਇਹਨਾਂ ਦੇ ਬਟਨ ਖੁੱਲੇ ਪਏ ਸੀਗੇ, ਵੀ ਦਾਰੂ ਪੀਤੀ ਹੋਈ ਲੱਗਦੀ ਸੀ ਇਹਨਾਂ ਦੀ।
ਨਹੀਂ ਸਰ, ਦੇਖੋ ਜਿਹੜਾ ਡਿਊਟੀ ਅਫਸਰ ਆ ਜਲਦੀ ਕਿਤੇ ਦਾਰੂ ਨਹੀਂ ਪੀਊਗਾ ਤੇ ਰੋਜ਼ ਅਸੀਂ ਇੱਥੇ ਮਾਰਕੀਟ ਰਹਿੰਦੇ ਹਾਂ, ਦਾਰੂ ਦਾ ਵੈਸੇ ਸ਼ਾਇਦ ਨਹੀਂ ਵੀ ਪੀਂਦੇ ਇਹ।
ਮੈਂ ਹਰਦੀਪ ਸੋਖੀ, ਜੁੜ ਚੁੱਕੇ ਹਾਂ S M Z news ਦੇ ਨਾਲ। ਦਿਨ ਸ਼ਨੀਵਾਰ ਪੰਜ ਸਾਢੇ ਪੰਜ ਵਜੇ ਇੱਕ ਵੀਡੀਓ ਵਾਇਰਲ ਹੁੰਦੀ ਆ ਇੰਸਟਾਗ੍ਰਾਮ ਤੇ, ਜਿੱਥੇ ਲੁਧਿਆਣਾ ਦੇ ASI ਸੁਰਿੰਦਰ ਕੁਮਾਰ ਜੀ ਦੇ ਉੱਤੇ ਆਰੋਪ ਲੱਗਦੇ ਨੇ ਕਿ ਉਹਨਾਂ ਨੇ ਇੱਕ ਗੱਡੀ ਰੋਕੀ ਤੇ ਬਹਿਸਬਾਜ਼ੀ ਹੋਈ। ਬਹਿਸਬਾਜ਼ੀ ਹੋਣ ਤੋਂ ਬਾਅਦ ਪੰਜ ਸੌ ਰੁਪਏ ਦੀ ਮੰਗ ਇਲਜ਼ਾਮ ਲੱਗੇ ਨੇ ਵੀ ਪੰਜ ਸੌ ਰੁਪਈਆ ਉਹਨਾਂ ਨੇ ਮੰਗਿਆ। ਹੁਣ ਅਸੀਂ ਉਹ ਵੀਡੀਓ ਨੂੰ ਸੱਚ ਮੰਨੀਏ ਜਾਂ ਇਹਨਾਂ ਨੂੰ ਹੁਣ ਅਸੀਂ ਪੱਖ ਲੈਣ ਆਏ ਆ ਕਿ ਉਹ ਮਾਮਲਾ ਕੀ ਸੀ, ਇਹ ਖੁਦ ਦੱਸਣਗੇ ਕਿ ਮੈਂ ਗੱਡੀ ਰੋਕੀ ਆ ਜਾਂ ਉਹਨਾਂ ਨੇ ਮੇਰੇ ਨਾਲ ਬਹਿਸਬਾਜ਼ੀ ਕੀਤੀ ਆ ਜਾਂ ਉਹਨਾਂ ਨੇ ਮੇਰੇ ਮੇਰੇ ਤੋਂ ਪੈਸੇ ਮੰਗੇ ਨੇ ਜਾਂ ਕੀ ਹੋਇਆ। ਉਹ ਪੂਰਾ ਮਾਮਲਾ ਦੇਖਣ ਦੇ ਲਈ ਮੇਰੇ ਨਾਲ ਜੁੜੇ ਰਹੋ। ਹੁਣ ਗੱਲਬਾਤ ਕਰ ਲੈਂਦੇ ਆ ਉਹਨਾਂ ਦੇ ਨਾਲ। ਮੇਰੇ ਨਾਲ ਸੁਰਿੰਦਰ ਕੁਮਾਰ ASI ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਉਹ ਮਾਮਲਾ ਕੀ ਸੀ ਉਸ ਦਿਨ ਦਾ। ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਰ, ਇੱਕ ਵੈਗਨਾਰ ਗੱਡੀ ਆਈ ਸੀ ਮਲਹਾਰ ਰੋਡ ਤੋਂ, ਇਹ ਸਾਈਡ ਤੋਂ।
ਜੀ
ਉਹਨਾਂ ਦੇ ਨੰਬਰ ਪਲੇਟ ਹਾਈ ਸਿਕਿਉਰਿਟੀ ਨਹੀਂ ਸੀ ਲੱਗੀ ਹੋਈ ਤੇ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ, ਸਾਈਡ ਤੇ ਗੱਡੀ ਲਵਾਈ ਉਹਨਾਂ ਦੀ।
ਜੀ ਜੀ।
ਉਹਨਾਂ ਦੇ ਕਾਗਜ਼ ਚੈੱਕ ਕੀਤੇ ਗਏ ਤੇ ਉਹਨਾਂ ਕੋਲ ਨਾ ਹਾਈ ਸਿਕਿਉਰਿਟੀ ਨੰਬਰ ਪਲੇਟ ਦੀ ਨਾ ਅਪਲਾਈ ਕੀਤੀ ਸੀ, ਨਾ ਇੰਸ਼ੋਰੈਂਸ ਪੋਲੂਸ਼ਨ ਸੀ। ਉਹ ਡਰਿੰਕ ਕੀਤੀ ਸੀ ਬੰਦੇ ਨੇ ਜੀ, ਜਿਹੜਾ ਚਲਾ ਰਿਹਾ ਸੀਗਾ ਜੀ।
ਦੇਖੋ, ਉਹਨਾਂ ਨੇ ਇਲਜ਼ਾਮ ਲਗਾਏ ਨੇ ਗੱਡੀ 'ਚੋਂ ਉੱਤਰ ਕੇ ਵੀ ਉਹ ਕਹਿੰਦੇ ਵੀ ਤੁਸੀਂ ਚਲਾਨ ਤਾਂ, ਅਸੀਂ ਕਿਹਾ ਵੀ ਚਲਾਨ ਤਾਂ ਕੀ ਕਰਨਾ, ਵੀ ਤੁਸੀਂ ਪੰਜ ਸੌ ਰੁਪਈਆ ਲੈ ਲਓ ਵੀ।
ਨਹੀਂ ਸਰ, ਇਦਾਂ ਦੀ ਕੋਈ ਗੱਲਬਾਤ ਨਹੀਂ।
ਜੀ
ਮੇਰੀ ਮਿੰਨਤਾਂ ਕਰਨ ਲੱਗ ਗਿਆ, ਉਹ ਤਰਸ ਦੇ ਆਧਾਰ ਤੇ ਉਹਨੂੰ ਛੱਡਿਆ। ਉਹਨੇ ਡਰਿੰਕ ਕੀਤੀ ਸੀ, ਕਹਿੰਦਾ ਮੇਰਾ ਡਰਿੰਕ ਦਾ ਚਲਾਨ ਨਾ ਕਰੋ, ਕੱਲਾ ਮੇਰਾ ਨੰਬਰ ਪਲੇਟ ਦਾ ਚਲਾਨ ਕਰ ਦਿਓ ਜੀ।
ਜੀ ਜੀ।
ਉਹਨਾਂ ਦਾ ਕੱਲਾ ਲੜਕੀ ਵੀ ਨਾਲ ਸੀ ਮੇਰੇ ਲੱਗੀ, ਤੇ ਚਲਾਨ ਕੱਟਣ ਤੋਂ ਬਾਅਦ ਫਿਰ ਉਹ ਰੌਲਾ ਪਾਉਣ ਲੱਗ ਗਿਆ ਵੀ ਮੇਰਾ ਚਲਾਨ ਕੱਟ ਦਿੱਤਾ।
ਜੀ।
ਹਾਂਜੀ।
ਤੇ ਦੇਖੋ, ਜਦੋਂ ਉਹ ਆਏ, ਉਹ ਕਹਿੰਦੇ ਜੀ ਅਸੀਂ ਹਸਪਤਾਲੋਂ ਆਏ ਸੀ, ਵੀ ਸਾਨੂੰ ਰੋਕ ਲਿਆ ਗਿਆ, ਵੀ ਐਮਰਜੈਂਸੀ ਸਮਝੀ ਨਹੀਂ ਗਈ।
ਸਰ, ਮੈਨੂੰ ਕੋਈ ਇਸ ਬਾਰੇ ਨਹੀਂ ਦੱਸਿਆ ਜੀ ਉਹਨਾਂ ਨੇ।
ਜੀ।
ਪਹਿਲਾਂ ਕੋਈ ਮੈਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਜੀ। ਉਹ ਇੰਟਰਨੈਸ਼ਨਲ ਬਲੌਗਰ ਆ, ਕਹਿੰਦਾ ਜੀ ਇਹ ਚਲਾਨ ਕਟਾਉਣ ਤੋਂ ਬਾਅਦ ਸਰ, ਮੈਂ ਕਿਹਾ ਜੀ ਮੈਂ ਇਦਾਂ ਦਾ ਬੰਦਾ ਨਹੀਂ, ਮੈਂ ਚਲਾਨ ਕੱਟ ਦਿੱਤਾ, ਅਸੀਂ ਕੁਝ ਨਹੀਂ ਇਹਦੇ ਵਿੱਚ ਕਰ ਸਕਦੇ।
ਜੀ।
ਤਰਸ ਦੇ ਆਧਾਰ ਤੇ ਛੋਟਾ ਚਲਾਨ ਕਰਤਾ ਜੀ ਉਹਨਾਂ ਦਾ।
ਜੀ। ਦੇਖੋ, ਕਿਤੇ ਨਾ ਕਿਤੇ ਜੇ ਇਹ ਸੜਕ ਤੇ ਖੜੇ ਨੇ ਤਾਂ ਆਪਾਂ ਸੁਰੱਖਿਅਤ ਹਾਂ ਜੀ, ਅਸੀਂ ਸੇਫ ਹਾਂ। ਵੀ ਇਹਨਾਂ ਨੇ ਇਹ ਨਹੀਂ ਹੁੰਦਾ ਵੀ ਇਹਨਾਂ ਨੇ ਚਾਰ ਪੰਜ ਸੌ ਰੁਪਏ ਲੈ ਕੇ ਛੱਡਣਾ ਹੁੰਦਾ। ਇਹਨਾਂ ਨੇ ਜਿਹੜੀ ਹਾਈ ਕਮਾਂਡ ਤੋਂ ਇਹਨਾਂ ਨੂੰ ਇੰਸਟਰਕਸ਼ਨਸ ਆਈ ਹੁੰਦੀ ਹੈ, ਇਹਨਾਂ ਨੇ ਉਹ ਫੋਲੋ ਕਰਨੀ ਹੁੰਦੀ ਹੈ। ਕਿਤੇ ਨਾ ਕਿਤੇ ਜਿਹੜੇ ਕਾਗਜ਼ੀ ਪੱਤਰ ਨੇ, ਉਹ ਤੁਹਾਡਾ ਫਰਜ਼ ਬਣਦਾ, ਜੇ ਤੁਸੀਂ ਸੜਕ ਤੇ ਗੱਡੀ ਲੈ ਕੇ ਨਿਕਲਦੇ ਹੋ, ਮੋਟਰਸਾਈਕਲ ਤੇ ਆਉਂਦੇ ਹੋ, ਤਾਂ ਆਪਣੇ ਕਾਗਜ਼ੀ ਪੱਤਰ ਰੈਡੀ ਰੱਖਿਆ ਕਰੋ। ਮੇਰੇ ਨਾਲ ਮੌਜੂਦ ਨੇ ਇੱਥੋਂ ਦੇ ਦੁਕਾਨਦਾਰ, ਜਿਹੜੇ ਉਸ ਸਮੇਂ ਮੌਜੂਦ ਸੀ ਜਦੋਂ ASI ਸਾਹਿਬ ਦੇ ਨਾਲ ਬਦਤਮੀਜ਼ੀ ਕੀਤੀ ਗਈ ਆ। ਜੀ।
ਜੀ ਸਰ, ਮੈਂ ਉਸ ਟਾਈਮ ਨਾ ਮੌਕੇ ਤੇ ਸੀ, ਮੈਨੂੰ ਥੋੜਾ ਰੋਲਾ ਸੁਣਿਆ, ਮੈਂ ਭੱਜਿਆ ਭੱਜਿਆ ਦੁਕਾਨ ਤੋਂ ਬਾਹਰ ਆਇਆ, ਕੀ ਗੱਲ ਹੋ ਗਈ?
ਜੀ।
ਇੱਕ ਬਜ਼ੁਰਗ ਬਹੁਤ ਹੀ ਉੱਚੀ ਆਵਾਜ਼ 'ਚ ਬੋਲ ਰਿਹਾ ਸੀਗਾ ਕਿ ਤੁਸੀਂ ਰਿਸ਼ਵਤ ਲੈ ਰਹੇ ਹੋ, ਤੁਸੀਂ ਪੈਸੇ ਮੰਗ ਰਹੇ ਹੋ।
ਜੀ।
ਜਦ ਕਿ ਇਹ ਮ- ਜਦੋਂ ਮੌਕੇ ਤੇ ਆ ਕੇ ਦੇਖਿਆ, ASI ਸਾਹਿਬ ਨੇ ਚਲਾਨ ਕੱਟ ਚੁੱਕੇ ਸੀਗੇ।
ਜੀ।
ਤੇ ਉਹ ਕਹਿੰਦਾ ਜੀ ਤੁਸੀਂ ਠੇਕੇ ਕੋਈ ਭੇਜਿਆ ਮੈਨੂੰ ਪੈਸੇ ਕਢਵਾਉਣ ਲਈ ਤੇ ਮੈਂ ਪੈਸੇ ਲੈ ਕੇ ਆਇਆ, ਤੁਸੀਂ ਪੈਸੇ ਨਹੀਂ ਲੈ ਰਹੇ ਮੇਰੇ ਤੋਂ, ਤੁਸੀਂ ਚਲਾਨ ਕਿੱਦਾਂ ਕਰ ਸਕਦੇ ਹੋ ਮੇਰਾ, ਕਿ ਮੈਂ ਹਾਰਟ ਦਾ ਪੇਸ਼ੈਂਟ ਹਾਂ, ਤੁਸੀਂ ਮੇਰੇ ਨਾਲ ਧੱਕਾ ਕਰ ਰਹੇ ਹੋ, ਮੈਨੂੰ ਕੁਝ ਹੋ ਗਿਆ ਮੈਂ ਤੁਹਾਡੇ ਤੇ ਕਲੇਮ ਪਾ ਦੂੰਗਾ। ਐਦਾ ਜੋ ਡਰਾਈਵਰ ਸੀ ਉਹ ਥੋੜਾ ਮੈਨੂੰ ਲੱਗਦਾ ਸੀ ਜਿਵੇਂ ਉਹਨੇ ਕੋਈ ਨਸ਼ਾ ਕੀਤਾ ਹੋਇਆ। ਡਰਾਈਵਰ ਤਾਂ ਸਾਈਡ ਤੇ ਆਪਣੇ ਰਿਪੋਰਟਾਂ ਵਗੈਰਾ ਕੱਢਦਾ ਰਹਿ ਗਿਆ। ਜਿਹੜਾ ਉਹਦੇ ਨਾਲ ਦੂਸਰਾ ਸੀਗਾ, ਜੋ ਆਪਣੇ ਆਪ ਨੂੰ ਮਾਲਕ ਕਹਿੰਦਾ ਸੀਗਾ, ਉਹ ਕਹਿੰਦਾ ਜੀ ਮੈਂ ਹਾਰਟ ਦਾ ਪੇਸ਼ੈਂਟ ਹੋਣ ਕਰਕੇ ਮੈਂ ਸਟੰਟ ਪਾ ਕੇ ਆਇਆ ਚਾਰ ਦਿਨ ਪਹਿਲਾਂ, ਸਟੰਟ ਦੇ ਕੋਈ ਵੀ ਹੋ ਗਿਆ ਮੈਨੂੰ ਕੁਝ ਤਾਂ ਉਹ ਤੁਹਾਡੀ ਜ਼ਿੰਮੇਵਾਰੀ ਹੋਊਗੀ ਕਿ ਤੁਸੀਂ ਲੋਕਾਂ ਨਾਲ ਧੱਕਾ ਕਰਦੇ ਹੋ, ਤੁਸੀਂ ਰਿਸ਼ਵਤ ਮੰਗਦੇ ਹੋ।
ਜੀ।
ਮੈਂ ਆ ਕੇ ਫੈਸਲਾ ਕਰਾਂ।
ਬਾਈ ਜੀ, ਤੁਸੀਂ ਉਸ ਸਮੇਂ ਮੌਜੂਦ ਸੀ, ਵੀ ਤੁਹਾਨੂੰ ਲੱਗਦਾ ਸੀ ਵੀ ਇਹਨਾਂ ਤੇ ਜਿਹੜੇ ਇਲਜ਼ਾਮ ਲਗਾਏ ਗਏ ਨੇ ਵੀ ਤੁਸੀਂ ਦਾਰੂ ਪੀਤੀ ਹੋਈ ਆ, ਵੀ ਇਹਨਾਂ ਦੇ ਬ- ਬਟਨ ਖੁੱਲੇ ਪਏ ਸੀਗੇ, ਵੀ ਦਾਰੂ ਪੀਤੀ ਹੋਈ ਲੱਗਦੀ ਸੀ ਇਹਨਾਂ ਦੀ?
ਨਹੀਂ ਸਰ, ਦੇਖੋ ਜਿਹੜਾ ਡਿਊਟੀ ਅਫਸਰ ਆ ਜਲਦੀ ਕਿਤੇ ਦਾਰੂ ਨਹੀਂ ਪੀਊਗਾ ਤੇ ਰੋਜ਼ ਅਸੀਂ ਇੱਥੇ ਮਾਰਕੀਟ ਰਹਿੰਦੇ ਹਾਂ, ਦਾਰੂ ਦਾ ਵੈਸੇ ਸ਼ਾਇਦ ਨਹੀਂ ਵੀ ਪੀਂਦੇ ਇਹ।
ਜੀ।
ਚਲੋ ਆਪਣੇ ਘਰੇ ਜਾ ਕੇ ਜੋ ਮਰਜ਼ੀ ਕਰਨ, ਆਪਾਂ ਨੂੰ ਕੋਈ ਲੈਣ ਦੇਣ ਨਹੀਂ।
ਜੀ।
ਪਰ ਜਦੋਂ ਇਹਨਾਂ ਨੇ ਜੈਕਟ ਬੰਦੀ, ਦੇਖੋ ਠੰਡ ਦਾ ਮੌਸਮ ਹੈ, ਕੋਈ ਵੀ, ਦੇਖੋ ਮੈਂ ਵੀ ਜੈਕਟ ਪਾਈ ਹੈ, ਉਹਨਾਂ ਹੀ ਮੌਕੇ ਤੇ ਜੈਕਟ ਪਾਈ ਸੀ। ਬੰਦੇ ਨੇ ਨਾ ਜੈਕਟ ਦੀ ਜਿੱਪ ਨੂੰ ਹੱਥ ਪਾ ਕੇ ਤੇ ਇਹਨਾਂ ਦੇ ਕਿ ਵਰਦੀ ਤੋਂ ਜਿਹੜਾ ਨਾਮ ਜਾਂ ਨਾਮ ਪੜਨ ਦੀ ਕੋਸ਼ਿਸ਼ ਕੀਤੀ ਜਾਂ ਜਿੱਦਾਂ ਮਰਜ਼ੀ ਕੀ ਹੱਥ ਪਾਇਆ ਵਰਦੀ ਨੂੰ, ਤਾਂ ਕਿਉਂ ਪਾਇਆ, ਇਹ ਤਾਂ ਉਹ ਉਹੀ ਦੱਸ ਸਕਦਾ ਕਿ ਕਾਰਨ ਕੀ ਹੈ।
ਜੀ।
ਉਹ ਕਹਿੰਦਾ ਮੈਂ ਨਾਮ, ਕਹਿੰਦਾ ਨਾਮ ਮੈਂ ਆਪਣੇ ਮੂੰਹੋਂ ਦੱਸ ਰਿਹਾ ਵਾਂ।
ਜੀ।
ਤੇ ਇੱਦਾਂ ਤਾਂ ਕਿਸੇ ਦਾ ਜ਼ਬਰਦਸਤੀ ਜੈਕਟ ਨੂੰ ਹੱਥ ਪਾਉਣਾ ਤਾਂ ਹੀ ਗੈਰ ਕਾਨੂੰਨੀ ਹੈ।
ਜੀ।
ਠੀਕ ਹੋ।